Samana ਸਦਰ ਪੁਲਿਸ ਦੀ ਗਾਜੇਵਾਲ ਚੌਂਕੀ ਵੱਲੋਂ ਇੱਕ ਕਥਿਤ ਨੌਜਵਾਨ ਨੂੰ ਕਾਬੂ ਕੀਤਾ ਗਿਆ ਹੈ, ਜੋ ਕਿ ਇੱਕ ਨਾਬਾਲਿਗ ਲੜਕੀ ਨੂੰ ਵਰਗਲਾ ਕੇ ਲੈ ਗਿਆ ਸੀ। ਲੜਕੀ ਨੂੰ ਵੀ ਬਰਾਮਦ ਕਰ ਲਿਆ ਗਿਆ ਹੈ। ਪਿਤਾ ਦੀ ਸ਼ਿਕਾਇਤ ਤੇ ਦੋਹਾਂ ਦੀ ਪਹਿਚਾਣ ਕੀਤੀ ਗਈ ਔਰ ਕਥਿਤ ਨੌਜਵਾਨ ਨੂੰ ਸਮਾਣਾ ਦੇ ਸਰਕਾਰੀ ਹਸਪਤਾਲ ਦੀ ਮੈਡੀਕਲ ਜਾਂਚ ਕਰਾਈ ਗਈ, ਸਮਾਣਾ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਕਥਿਤ ਜਿਹੜਾ ਮੁਲਜ਼ਮ ਹੈ, ਉਸ ਨੂੰ ਸਮਾਣਾ ਦੀ ਮਾਨਯੋਗ ਅਦਾਲਤ ਨੇ ਨਿਆਇਕ ਹਿਰਾਸਤ ਵਿੱਚ ਭੇਜ ਦਿੱਤਾ ਹੈ।
ਸਰ, ਇਹ ਮੁੰਡਾ, ਇਹ ਨੌਜਵਾਨ ਆ, ਇਹ ਆਪਣੇ ਬੰਮਣੇ ਫੈਕਟਰੀ 'ਚ ਕੁੜੀ ਸੀਗੀ, ਉਹਨੂੰ ਕੱਢ ਕੇ ਲੈ ਗਿਆ ਸੀਗਾ, ਭਜਾ ਕੇ ਲੈ ਗਿਆ। ਤੇ ਇਹ ਅਸੀਂ ਫੜੇ ਨੇ 23 ਤਰੀਕ ਨੂੰ, ਉੱਥੇ ਬੰਮਣੇ ਚੋਏ ਤੇ ਜਾ ਰਹੇ ਸੀਗੇ। ਇਹਨਾਂ ਦੇ ਮਾਂ ਪਿਓ ਨੇ ਸ਼ਨਾਖਤ ਕੀਤੀ ਤੇ ਫਿਰ ਅਸੀਂ ਉਹਨਾਂ ਨੂੰ ਉੱਥੋਂ ਬਰਾਮਦ ਕਰਕੇ ਲੈ ਕੇ ਆਏ। ਇਹ ਸਰ ਬਿਹਾਰ ਦਾ ਰਹਿਣ ਵਾਲਾ ਜੀ। ਇਹ ਸਾਲਾ ਸਾਰੇ ਰਹਿ ਰਿਹਾ ਆਪਣੇ 2.5-3 ਸਾਲ ਤੋਂ ਇੱਥੇ ਰਹਿ ਰਿਹਾ ਜੀ ਫੈਕਟਰੀ ਦੇ ਵਿੱਚ। ਇਹ ਲੜਕੀ ਹੋਰ ਫੈਕਟਰੀ 'ਚ ਹੈ, ਇਹ ਉਰਲੀ ਜੋਤੀ ਫੈਕਟਰੀ 'ਚ ਲੱਗਿਆ ਹੋਇਆ ਹੈ। ਜਿਹੜੀ ਲੜਕੀ ਆ ਉਹ ਬੰਮਣੇ ਕਿਹੜੀ ਫੈਕਟਰੀ? ਸਿਰਫ ਆਪਣੇ ਝਾੜੂ ਵਾਲੀ ਫੈਕਟਰੀ, ਉੱਥੇ ਰਹਿੰਦੇ ਨੇ ਜੀ ਉਹ ਆਪਣੇ ਪਰਿਵਾਰ ਸਮੇਤ।
ਕਰ ਰਹੇ ਅਦਾਲਤ?
ਹਾਂਜੀ ਸਰ।